ਸੋ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਹੋਟਲਾਂ ਵਿੱਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤਾ ਹੈ। ਦੱਸਦੇ ਕਿ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਪਟਿਆਲਾ ਰੋਡ ਤੇ ਸਥਿਤ ਦੋ ਹੋਟਲਾਂ ਦੇ ਵਿੱਚ ਛਾਪਾ ਮਾਰਿਆ ਹੈ। ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ ਭਾਂਡਾ ਫੋੜ ਕੀਤਾ ਹੈ। ਪੁਲਿਸ ਨੇ ਦੋ ਦੋਸ਼ੀਆਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਕੇਸ ਵੀ ਦਰਜ ਕੀਤਾ ਹੈ, ਜਿਸ ਵਿੱਚ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਦੂਜੇ ਆਰੋਪੀ ਦੀ ਤਲਾਸ਼ ਕੀਤੀ ਜਾ ਰਹੀ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਇਹ ਪਟਿਆਲਾ ਰੋਡ ਦੇ ਹੋਟਲ 'ਚ ਰੇਡ ਮਾਰ ਕੇ ਜਿਹੜਾ ਪਰਚਾ ਦਰਜ ਕੀਤਾ ਗਿਆ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓਗੇ?
ਪਟਿਆਲਾ ਰੋਡ ਤੇ ਕੱਲ ਅਫਸਰਾਂ ਵੱਲੋਂ ਰਾਤ ਨੂੰ ਚੈਕਿੰਗ ਕੀਤੀ ਗਈ ਸੀਗੀ, ਜਿੱਥੇ ਅਬਾਨੀ ਹੋਟਲ ਤੇ ਰੇਡ ਕੀਤੀ ਗਈ, ਜਿੱਥੇ ਕੋਈ ਸਟਾਫ ਤੇ ਜਾਂ ਕੋਈ ਹੋਰ ਠਹਿਰਨਾ ਨਹੀਂ ਪਾਇਆ ਗਿਆ ਸੀ ਤੇ ਨਾਲ ਲੱਗਦੀ ਏਕੇ ਗ੍ਰੈਂਡ ਹੋਟਲ ਹੈ ਪਟਿਆਲਾ ਰੋਡ ਤੇ, ਉੱਥੇ ਕੀਤੀ ਸੀ ਤੇ ਦੋ ਕੁੜੀਆਂ ਬਰਾਮਦ ਕੀਤੀਆਂ ਤੇ ਬਾਕੀ ਤਫਤੀਸ਼ ਚੱਲ ਰਹੀ ਹੈ ਜੋ ਅਫਸਰਾਂ ਵੱਲੋਂ।
ਤੇ ਇਹ 'ਚ ਗ੍ਰਿਫਤਾਰੀਆਂ ਕਿੰਨੀਆਂ ਪਈਆਂ ਨੇ?
ਇਹ 'ਚ ਜਿਹੜਾ ਏਕੇ ਗ੍ਰੈਂਡ ਹੋਟਲ ਦਾ ਮਾਲਕ ਪ੍ਰਮੋਦ ਤਿਵਾੜੀ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਹੈ।